ਇਹ ਤਸਵੀਰਾਂ Khanna ਦੀਆਂ ਨੇ। ਏਥੇ ਬੁਕਸ ਮਾਰਕੀਟ ਦੇ ਪਿੱਛੇ ਤਿੰਨ ਦੁਕਾਨਾਂ ਨੂੰ ਅੱਗ ਲੱਗ ਗਈ। ਘਟਨਾ ਬੁੱਧਵਾਰ ਰਾਤ ਨੂੰ ਵਾਪਰੀ ਹੈ। ਤੇਜ਼ ਹਵਾ ਕਾਰਨ ਅੱਗ ਫੈਲਦੀ ਗਈ। ਰਿਹਾਇਸ਼ੀ ਇਲਾਕਾ ਹੋਣ ਕਾਰਨ ਆਸ-ਪਾਸ ਦੇ ਲੋਕ ਘਰਾਂ ਤੋਂ ਬਾਹਰ ਆ ਗਏ। ਕਈ ਘੰਟਿਆਂ ਦੀ ਮੁਸ਼ੱਕਤ ਬਾਅਦ ਅੱਗ ਤੇ ਕਾਬੂ ਪਾਇਆ ਗਿਆ।
ਇਹਦਾ ਪਤਾ ਹੀ ਨਹੀਂ ਲੱਗਿਆ ਅੱਗ ਦਾ, ਇੱਕਦਮ ਹੌਲੀ ਹੌਲੀ ਝੁਲਸਦੀ, ਪਹਿਲਾਂ ਕੁਝ ਵੀ ਨਹੀਂ ਸੀਗਾ, ਇੱਕਦਮ ਭੜਕ ਗਈ ਅੱਗ। ਇਹ ਉਰੇ ਫਰੇਮ ਵਾਲੀ ਦੁਕਾਨ ਹੈ ਆਪਣੀ, ਫਰੇਮ ਲਾਉਂਦੇ ਨੇ ਇਹ, ਉਹ ਹੁੰਦਾ ਪਲਾਸਟਿਕ ਹੈ ਜਾਂ ਉਹਦੇ ਨਾਲ ਕੋਈ ਗਰਮੀ ਨਾਲ ਅੱਗ ਲੱਗ ਗਈ ਅੰਦਰ ਜਾਂ ਕਿਵੇਂ ਲੱਗੀ ਕੁਝ ਨਹੀਂ ਪਤਾ ਲੱਗਿਆ, ਜਾਂ ਸ਼ਾਰਟ ਸਰਕਟ ਹੋਇਆ ਜਾਂ ਕੀ ਹੋਇਆ, ਇਹਦਾ ਕੋਈ ਗਿਆਨ ਨਹੀਂਗਾ। ਇਹ ਤਾਂ ਹੁਣ ਬਾਅਦ ਚੋਂ ਹੀ ਪਤਾ ਲੱਗੂਗਾ।
ਤੇ ਕਿੰਨੀਆਂ ਕੁ ਦੁਕਾਨਾਂ ਨੂੰ ਹੈ ਕਿੰਨੀ ਕੁ ਦੁਕਾਨਾਂ ਨੂੰ ਅੱਗ ਹੈ?
ਤਿੰਨ ਦੁਕਾਨਾਂ ਨੂੰ ਹੈ ਜੀ, ਇੱਕ ਇਹ ਚਾਵਲਾ ਵਾਲੇ ਨੇ, ਇੱਕ ਆਈ ਕੇ ਕਲੈਕਸ਼ਨ ਵਾਲੇ ਨੇ, ਇੱਕ ਉਹਦੇ ਨਾਲ ਫੋਰ you ਵਾਲੇ ਨੇ, ਤਿੰਨ ਦੁਕਾਨਾਂ ਨੂੰ ਅੱਗ ਹੈ ਜੀ।
ਤੇ ਉਸ ਤੋਂ ਇਲਾਵਾ ਪਿੱਛੇ ਰਿਹਾਇਸ਼ੀ ਇਲਾਕੇ ਤਾਂ ਕੋਈ?
ਨਹੀਂ, ਰਿਹਾਇਸ਼ੀ ਨਾਲ ਗੁਰਦੁਆਰਾ ਸਾਹਿਬ ਹੈ ਜੀ, ਉਹਦੇ ਸਿਲੰਡਰ ਵਗੈਰਾ ਚੁਕਾਤੇ ਸਾਰੇ ਕਿ ਕੋਈ ਉਧਰ ਨੁਕਸਾਨ ਨਾ ਵਧੇ, ਪਰ ਅੱਗ ਬਹੁਤ ਜ਼ਿਆਦਾ, ਕਿਸੇ ਪਾਸੇ ਕੰਟਰੋਲ ਨਹੀਂ ਹੋ ਰਹੀ। Fire ਵਾਲੇ ਲੱਗੇ ਹੋਏ ਨੇ ਪੂਰਾ ਜ਼ੋਰ ਆਪਣਾ ਲਾਉਣ, ਪਰ ਹਲੇ ਅੱਗ ਵਧ ਹੀ ਰਹੀ ਹੈ, ਘਟ ਨਹੀਂ ਰਹੀ।
ਤੇ ਨੁਕਸਾਨ ਕੋਈ
ਨੁਕਸਾਨ ਤਾਂ ਹੁਣ ਬਾਅਦ ਚੋਂ ਅਗਲਾ ਦੁਕਾਨਦਾਰ ਦੱਸੂਗਾ ਜੀ ਨੁਕਸਾਨ ਕਿੰਨਾ ਕੁ ਹੋਇਆ। ਨੁਕਸਾਨ ਤਾਂ ਹੈਗਾ ਹੀ ਆ ਹੁਣ, ਜਾਂ ਅੱਗੇ ਇੰਨੀ ਜ਼ਿਆਦਾ ਨੁਕਸਾਨ ਤਾਂ ਬਹੁਤ ਜ਼ਿਆਦਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਕਿਸੇ ਦਾ ਹੋਇਆ ਕੋਈ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਹਲੇ, ਉਹਦਾ ਬਚਾਅ ਹੈ।